ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤਾਂ ਪੰਜਾਬ ਨੈਸ਼ਨਲ ਬੈਂਕ ਨੇ ਵੱਡਾ ਆਫਰ ਹੈ ਜਿਹੜਾ ਉਹ ਦੇ ਦਿੱਤਾ ਹੈ ਬਿਨਾਂ ਖਾਤਾ ਧਾਰਕਾਂ ਲਈ ਵੀ। ਵਿਆਜ ਕਿੰਨਾ ਹੈਗਾ? ਤਿੰਨ ਲੱਖ ਰੁਪਏ ਤੱਕ ਦਾ ਜਿਹੜਾ ਤੁਸੀਂ ਲੋਨ ਲੈ ਸਕਦੇ ਹੋ, ਇਸ ਤੋਂ ਵੱਧ ਵੀ ਲੈ ਸਕਦੇ ਹੋ। ਤਾਂ ਦੀਵਾਲੀ ਧਮਾਕਾ ਹੈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਨਵੇਂ ਜੁੜੇ ਹੋ, ਚੈਨਲ ਸਬਸਕ੍ਰਾਈਬ ਕਰ ਲਓ। ਮੰਨ ਲਓ ਤੁਸੀਂ ਘਰ ਬਣਾਉਣਾ ਚਾਹੁੰਦੇ ਹੋ, ਬੱਚਿਆਂ ਦੀ ਪੜ੍ਹਾਈ ਲਈ ਤੁਸੀਂ ਪੈਸਿਆਂ ਦੀ ਲੋੜ ਹੈ। ਤੁਸੀਂ ਸੋਚਦੇ ਹੋ ਕਿ ਲੋਨ ਤਾਂ ਲੈ ਲਵਾਂ, ਪਰ ਸਮਝ ਨਹੀਂ ਆਉਂਦੀ ਕਿਹੜੇ ਦਸਤਾਵੇਜ਼ ਲੱਗਣੇ ਆ, ਵਿਆਜ ਕਿੰਨਾ ਹੈ। ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। pnb bank ਤੋਂ ਕਿਵੇਂ ਲੋਨ ਲੈ ਸਕਦੇ ਹੋ, ਡਿਟੇਲ ਦੇ ਵਿੱਚ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਦੇਣ ਜਾ ਰਹੇ ਹਾਂ। ਲੋਨ ਦੀ ਕਿਸਮ ਤੁਹਾਨੂੰ ਦੱਸਦੇ ਹਾਂ ਪਹਿਲਾਂ। pnb bank ਵਿੱਚ ਤੁਸੀਂ ਤਿੰਨ ਤਰ੍ਹਾਂ ਦੇ ਮੁੱਖ ਲੋਨ ਲੈ ਸਕਦੇ ਹੋ। ਪਰਸਨਲ ਲੋਨ ਆਪਣੀ ਜ਼ਰੂਰਤ ਲਈ, ਵਿਆਹ, ਸਿੱਖਿਆ, ਘਰ ਮੁਰੰਮਤ ਲਈ, ਹੋਮ ਲੋਨ ਘਰ ਖਰੀਦਣ ਜਾਂ ਬਣਾਉਣ ਲਈ। ਇਸ ਤੋਂ ਬਾਅਦ ਤੀਜਾ ਹੈ ਬਿਜ਼ਨਸ ਲੋਨ, ਆਪਣਾ ਕੰਮ ਸ਼ੁਰੂ ਕਰਨ ਦੇ ਲਈ ਜਾਂ ਵਧਾਉਣ ਦੇ ਲਈ ਇਹ ਬਿਜ਼ਨਸ ਲੋਨ ਦੇ ਵਿੱਚ ਆ ਜਾਂਦੇ ਨੇ। ਤੁਸੀਂ ਖੇਤੀਬਾੜੀ ਕਰਦੇ ਹੋ, ਤੁਹਾਡੀ ਦੁਕਾਨਦਾਰੀ ਹੈ ਜਾਂ ਤੁਸੀਂ ਕੋਈ ਬਿਜ਼ਨਸਮੈਨ ਹੋ, ਫਿਰ ਵੀ ਤੁਸੀਂ ਲੈ ਸਕਦੇ ਹੋ। ਤਾਂ ਤੁਸੀਂ ਨੌਕਰੀ ਕਰਦੇ ਹੋ, ਪ੍ਰਾਈਵੇਟ ਕਰਦੇ ਹੋ, ਤਾਂ ਵੀ ਲੈ ਸਕਦੇ ਹੋ। ਲੋਨ ਲਈ ਲੋੜੀਂਦੇ ਦਸਤਾਵੇਜ਼, ਜਿਹੜੇ ਲੋਨ ਜੇ ਤੁਸੀਂ ਅਪਲਾਈ ਕਰਦੇ ਹੋ ਤਾਂ ਉਹਦੇ ਲਈ ਜ਼ਰੂਰੀ ਕਾਗਜ਼ਾਤ ਕਿਹੜੇ ਲੱਗਣੇ ਆ ਤੁਹਾਡਾ? ਇੱਕ ਤੁਹਾਡਾ ਭਰਿਆ ਹੋਇਆ ਲੋਨ ਫਾਰਮ, ਦੋ ਪਾਸਪੋਰਟ ਸਾਈਜ਼ ਫੋਟੋਆਂ, ਆਧਾਰ ਕਾਰਡ, ਪੈਨ ਕਾਰਡ, ਆਖਰੀ ਛੇ ਮਹੀਨੇ ਦੀ ਬੈਂਕ ਸਟੇਟਮੈਂਟ, ਆਮਦਨ ਦਾ ਸਬੂਤ। ਬੈਂਕ ਸਟੇਟਮੈਂਟ ਤੁਹਾਡੀ ਕਿਸੇ ਵੀ ਬੈਂਕ ਦੀ ਹੋਰ ਦੀ ਵੀ ਹੋ ਸਕਦੀ ਹੈ। ਇਸ ਤੋਂ ਬਾਅਦ ਜੇ ਨੌਕਰੀ ਕਰਦੇ ਹੋ ਤਾਂ ਤਿੰਨ ਮਹੀਨੇ ਦੀ ਸੈਲਰੀ ਸਲਿੱਪ ਪਲੱਸ ਫਾਰਮ ਜਿਹੜਾ ਸੋਲਾਂ ਨੰਬਰ। ਜੇ ਬਿਜ਼ਨਸ ਹੈ ਤਾਂ I T R plus balance sheet. ਇਸ ਤੋਂ ਬਾਅਦ ਜਨਮ ਮਿਤੀ ਦਾ ਸਬੂਤ, ਮੈਟ੍ਰਿਕ ਸਰਟੀਫਿਕੇਟ। ਹੋਰ ਵਾਧੂ ਦਸਤਾਵੇਜ਼ ਘਰ ਬਣਾਉਣ ਦੇ ਲਈ ਜ਼ਮੀਨ ਜਾਂ ਘਰ ਦੇ ਕਾਗਜ਼। ਇਸ ਤੋਂ ਇਲਾਵਾ ਨਕਸ਼ਾ ਤੇ ਮਾਲਕਾਨਾ ਸਬੂਤ। ਫਾਰਮ ਕਿਵੇਂ ਭਰਨਾ ਉਹ ਦੱਸਦੇ ਹਾਂ ਤੁਹਾਨੂੰ। ਨਾਮ, ਪਿਤਾ ਦਾ ਨਾਮ, ਜਨਮ ਮਿਤੀ, ਇਹ ਬੇਸਿਕ ਡਿਟੇਲ ਹੈ ਤੁਹਾਡੀ ਫਾਰਮ ਦੇ ਵਿੱਚ ਭਰੀ ਜਾਵੇਗੀ। ਆਧਾਰ ਕਾਰਡ ਨੰਬਰ, ਪੈਨ ਕਾਰਡ, ਪੱਕਾ ਪਤਾ, ਮੋਬਾਈਲ ਨੰਬਰ, ਨੌਕਰੀ, ਬਿਜ਼ਨਸ ਦੀ ਜਾਣਕਾਰੀ। ਨੌਕਰੀ ਕਰਦੇ ਹੋ ਤਾਂ ਤੁਹਾਡੀ ਨੌਕਰੀ ਦੀ ਜਾਣਕਾਰੀ, ਬਿਜ਼ਨਸ ਕਰਦੇ ਹੋ ਤਾਂ ਬਿਜ਼ਨਸ ਦੀ ਜਾਣਕਾਰੀ। ਤਾਂ ਇਸ ਦੇ ਵਿੱਚ ਹਰ ਕੋਈ ਲੈ ਸਕਦਾ ਲੋਨ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਨੌਕਰੀ ਵਾਲਿਆਂ ਲਈ ਕੰਪਨੀ ਦਾ ਨਾਮ, ਤਨਖਾਹ, ਬਿਜ਼ਨਸ ਵਾਲਿਆਂ ਲਈ ਦੁਕਾਨ ਦਾ ਨਾਮ, ਕੰਮ ਦੀ ਕਿਸਮ, ਸਾਲਾਨਾ ਆਮਦਨ, ਖੇਤੀਬਾੜੀ ਕਰਦੇ ਹੋ ਤਾਂ ਤੁਹਾਡੀ ਉਹ ਵੀ ਡਿਟੇਲ ਹੈ ਜਿਹੜੀ ਉਹ ਵੀ ਲੱਗੇਗੀ। ਇਹਦੇ ਵਿੱਚ ਫਰਦ ਵਗੈਰਾ ਹੁੰਦੀ ਹੈ, ਪਹਿਲਾਂ ਤੁਸੀਂ ਉਹਦੇ ਵਿੱਚ ਲਿਮਟ ਵਗੈਰਾ ਤੁਹਾਡੀ ਨਾ ਹੋਵੇ। ਉਸ ਤੋਂ ਬਾਅਦ ਲੋਨ ਦੀ ਜਾਣਕਾਰੀ, ਜਿਹੜਾ ਕਿਹੜਾ ਲੋਨ ਲੈਣਾ, ਘਰ ਜਾਂ ਪਰਸਨਲ, ਬਿਜ਼ਨਸ, ਕਿੰਨੇ ਰਕਮ ਚਾਹੀਦੀ ਹੈ, ਉਦਾਹਰਨ ਵਜੋਂ ਤਿੰਨ ਲੱਖ, ਕਿੰਨੇ ਮਹੀਨਿਆਂ ਲਈ, ਛੱਤੀ ਮਹੀਨਿਆਂ ਲਈ, ਤਾਂ ਉਸ ਹਿਸਾਬ ਨਾਲ ਤੁਹਾਡਾ ਵਿਆਜ ਹੈ ਜਿਹੜਾ ਉਹ ਵੱਧਦਾ ਜਾਂਦਾ ਜੇਕਰ ਤੁਸੀਂ ਇਸ ਨੂੰ ਲੰਬੇ ਟਾਈਮ ਦੇ ਲਈ ਲੈਂਦੇ ਹੋ। ਦਸਤਾਵੇਜ਼, photo, Aadhaar card, PAN card, bank statement, salary slip ਜਾਂ I T R, ਇਹ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ। ਇਸ ਤੋਂ ਬਾਅਦ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਤੁਹਾਡਾ ਜਿਹੜਾ ਇਹਦੇ ਵਿੱਚ ਇੰਟਰਸਟ ਰੇਟ, ਯਾਨੀ ਕਿ ਵਿਆਜ ਤੁਹਾਡਾ ਕਿੰਨਾ ਹੋਵੇਗਾ, ਕਿੰਨੇ ਪਰਸੈਂਟ ਹੋਵੇਗਾ ਤੇ ਕਿੱਥੋਂ ਤੱਕ ਲੋਨ ਹੈ ਜਿਹੜਾ ਉਹ ਲੈ ਸਕਦੇ ਹੋ।
ਵਿਆਜ ਦਰ ਦੀ ਆਪਾਂ ਗੱਲ ਕਰੀਏ ਤਾਂ pnb ਲੋਨ ਦਾ ਵਿਆਜ ਦਰ ਲੋਨ ਦੀ ਕਿਸਮ ਹੈ ਜਿਹੜੀ ਤੇ ਆਮਦਨ ਤੇ ਨਿਰਭਰ ਕਰਦਾ, ਕਿਉਂਕਿ ਇਹਦੇ ਵਿੱਚ ਜਿੰਨੀ ਤੁਹਾਡੀ ਆਮਦਨ ਹੈ, ਮੰਨ ਲਓ ਤੁਸੀਂ ਸਰਕਾਰੀ ਲੱਗੇ ਹੋ ਤਾਂ ਉਸ ਹਿਸਾਬ ਨਾਲ ਹੁੰਦਾ ਹੈ, ਜੇ ਤੁਹਾਡਾ ਬਿਜ਼ਨਸ ਹੈ ਤਾਂ ਉਸ ਹਿਸਾਬ ਨਾਲ ਹੁੰਦਾ ਹੈ, ਪਰ ਜੇਕਰ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ ਤਾਂ ਉਸ ਹਿਸਾਬ ਨਾਲ ਹੁੰਦਾ ਇਸ ਦਾ। ਲਗਭਗ ਵਿਆਜ ਦਰ ਦੀ ਆਪਾਂ ਗੱਲ ਕਰੀਏ, ਪਰਸਨਲ ਲੋਨ ਦਸ ਤੋਂ ਚੌਦਾਂ ਪਰਸੈਂਟ ਸਾਲਾਨਾ, ਹੋਮ ਲੋਨ ਅੱਠ ਤੋਂ ਸਾਢੇ ਅੱਠ ਤੋਂ ਸਾਢੇ ਨੌ। ਮੰਨ ਲਓ ਇੱਕ ਲੱਖ ਰੁਪਏ ਪਿੱਛੇ ਅੱਠ ਹਜ਼ਾਰ, ਪਚਾਸੀ ਸੌ, ਦਸ ਹਜ਼ਾਰ ਤੱਕ ਜਿਹੜਾ ਵਿਆਜ ਬਣਦਾ ਜੇਕਰ ਇੱਕ ਲੱਖ ਰੁਪਈਆ ਲੈਂਦੇ ਹੋ। ਬਿਜ਼ਨਸ ਲੋਨ ਦੇ ਵਿੱਚ ਨੌ ਤੋਂ ਬਾਰਾਂ ਪਰਸੈਂਟ ਸਾਲ ਦਾ, ਯਾਨੀ ਕਿ ਇੱਕ ਲੱਖ ਰੁਪਈਆ ਲਿਆ ਤਾਂ ਤੁਸੀਂ ਨੌ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਏ ਤੁਹਾਡਾ ਵਿਆਜ ਬਣੇਗਾ। ਇਸ ਤੋਂ ਇਲਾਵਾ ਵਿਆਜ ਦਰ ਹਰ ਵਿਅਕਤੀ ਦੇ ਸਿਬਲ ਸਕੋਰ 'ਤੇ ਵੀ ਜਿਹੜਾ ਡਿਪੈਂਡ ਕਰਦਾ, ਸਕੋਰ ਤੇ ਦਸਤਾਵੇਜ਼ ਦੇ ਆਧਾਰ 'ਤੇ ਹੁੰਦੀ ਹੈ, ਇਸ ਲਈ ਥੋੜ੍ਹਾ ਘੱਟ ਜਾਂ ਵੱਧ ਵੀ ਹੋ ਸਕਦਾ ਹੈਗਾ। ਲੋਨ ਲਈ ਅਰਜ਼ੀ ਕਿੱਥੋਂ ਦੇ ਸਕਦੇ ਹੋ? ਤਾਂ ਇਹ ਤੁਸੀਂ ਦੋ ਤਰੀਕਿਆਂ ਨਾਲ ਅਪਲਾਈ ਕਰ ਸਕਦੇ ਹੋ, ਬੈਂਕ ਦੇ ਵਿੱਚ ਜਾ ਕੇ, ਇਸ ਤੋਂ ਇਲਾਵਾ ਤੁਸੀਂ ਨੇੜਲੇ ਬ੍ਰਾਂਚ ਜਾਣਾ, ਫਾਰਮ ਲੈਣਾ, ਉੱਥੇ ਦਸਤਾਵੇਜ਼ ਜਮ੍ਹਾਂ ਕਰਵਾਉਣੇ ਨੇ, ਬੈਂਕ ਅਧਿਕਾਰੀ ਹੈ ਜਿਹੜੇ ਤੁਹਾਡੀ ਪੂਰੀ ਤਰ੍ਹਾਂ ਮਦਦ ਕਰਨਗੇ। ਇਸ ਤੋਂ ਬਾਅਦ ਜਿਹੜਾ ਮੋਬਾਇਲ ਐਪ ਆਉਂਦਾ, ਉੱਥੇ ਵੀ ਤੁਸੀਂ ਫਾਰਮ ਭਰ ਸਕਦੇ ਹੋ ਅਤੇ ਇਹਨਾਂ ਦੀ ਵੈੱਬਸਾਈਟ 'ਤੇ ਜਾ ਕੇ ਵੀ ਤੁਸੀਂ ਫਾਰਮ ਹੈ ਜਿਹੜਾ ਉਹ ਭਰ ਸਕਦੇ ਹੋ। pnb ਦੀ ਅਧਿਕਾਰਤ ਵੈੱਬਸਾਈਟ ਹੈ, ਉੱਥੇ ਜਾ ਕੇ ਤੁਸੀਂ ਲੋਨ 'ਤੇ ਕਲਿੱਕ ਕਰਨਾ ਹੈ, ਸਾਰੀ ਤੁਹਾਡੇ ਤੋਂ ਜਾਣਕਾਰੀ ਮੰਗੀ ਜਾਵੇਗੀ, ਉਸ ਹਿਸਾਬ ਨਾਲ ਤੁਸੀਂ ਫਾਰਮ ਹੈ ਜਿਹੜਾ ਉਹ ਭਰ ਦੇਣਾ, ਆਪਣਾ ਨਾਮ, ਮੋਬਾਇਲ ਨੰਬਰ, ਲੋਨ ਦੀ ਕਿਸਮ ਅਤੇ ਰਕਮ। ਉਸ ਤੋਂ ਬਾਅਦ ਤੁਹਾਡੇ ਕੋਲ ਓ ਟੀ ਪੀ ਆਵੇਗਾ। ਉਸ ਤੋਂ ਬਾਅਦ ਫਾਰਮ ਹੈ ਜਿਹੜਾ ਬੈਂਕ ਦੇ ਵਿੱਚ ਜਾਵੇਗਾ, ਉਸ ਤੋਂ ਬਾਅਦ ਉਹ ਵੈਰੀਫਾਈ ਹੋਵੇਗਾ ਕਿ ਇਸ ਨੇ ਪਹਿਲਾਂ ਕਿਸੇ ਪਾਸਿਓਂ ਫਰਾਡ ਤਾਂ ਨਹੀਂ ਕੀਤਾ, ਇਹ ਸਹੀ ਚੱਲਦਾ ਹੈ, ਪੈਸੇ ਕਿਸੇ ਬੈਂਕ ਦੇ ਰੱਖੇ ਤਾਂ ਨਹੀਂ, ਉਹ ਸਾਰਾ ਕੁਝ ਤੁਹਾਡਾ ਚੈੱਕ ਹੋਵੇਗਾ। ਇਸ ਲਈ ਕਦੇ ਵੀ ਬੈਂਕ ਦੇ ਨਾਲ ਜਿਹੜਾ ਤੁਸੀਂ ਵਿਗਾੜਨਾ ਨਹੀਂ, ਬੈਂਕ ਨਾਲ ਬਣਾ ਕੇ ਰੱਖਣਾ, ਫਿਰ ਤੁਹਾਨੂੰ ਅੱਗੇ ਵਾਸਤੇ ਵੀ ਲੋਨ ਹੈ ਜਿਹੜੀ ਉਹ ਬੈਂਕ ਦਿੰਦੀ ਰਹਿੰਦੀ ਹੈ। ਫਾਰਮ ਦੇਣ ਤੋਂ ਬਾਅਦ ਕੀ ਹੁੰਦਾ ਹੈ? ਬੈਂਕ ਤੁਹਾਡੇ ਦਸਤਾਵੇਜ਼ ਚੈੱਕ ਕਰਦਾ ਹੈ, ਸਿਬਲ ਸਕੋਰ ਅਤੇ ਆਮਦਨ ਦੇ ਆਧਾਰ 'ਤੇ ਤੁਹਾਡੀ ਐਲੀਜੀਬਿਲਟੀ ਵੇਖਦਾ ਹੈ। ਲੋਨ ਮਨਜ਼ੂਰ ਹੋਣ 'ਤੇ ਸੈਂਕਸ਼ਨ ਲੈਟਰ ਮਿਲਦਾ ਹੈ। ਉਸ ਤੋਂ ਬਾਅਦ ਪੈਸਾ ਤੁਹਾਡੇ ਖਾਤੇ ਦੇ ਵਿੱਚ ਆ ਜਾਂਦਾ ਹੈਗਾ। ਉਸ ਤੋਂ ਬਾਅਦ ਤੁਹਾਡੀਆਂ ਕਿਸ਼ਤਾਂ ਬਣ ਜਾਂਦੀਆਂ, ਤੁਸੀਂ ਉਸ ਨੂੰ ਵਾਪਸ ਕਿਵੇਂ ਕਰਨਾ ਹੈਗਾ, ਤੁਹਾਡਾ ਵਿਆਜ ਲੱਗ ਜਾਂਦਾ, ਉਸ ਹਿਸਾਬ ਨਾਲ ਤੁਹਾਨੂੰ ਅੱਗੇ ਅੱਗੇ ਸਟੈਪ ਹੈ ਜਿਹੜੇ ਉਹ ਬੈਂਕ ਵਾਲੇ ਦੱਸ ਦਿੰਦੇ ਨੇ। ਇਸ ਤਰ੍ਹਾਂ ਤੁਸੀਂ ਲੋਨ ਲੈ ਸਕਦੇ ਹੋ। ਤਾਂ ਇਹ ਦੀਵਾਲੀ 'ਤੇ ਵੀ ਆਫਰ ਹੈ, ਪਰ ਇਹ ਸਦਾ ਹੀ ਇਹ ਚੱਲਦਾ ਰਹਿੰਦਾ, ਕੋਈ ਦੀਵਾਲੀ 'ਤੇ ਇਹਦੇ ਵਿੱਚ ਕੋਈ ਖਾਸ ਨਹੀਂ ਹੈਗਾ, ਜਿਵੇਂ ਪਹਿਲਾਂ ਚੱਲਦਾ ਸੀ ਉਵੇਂ ਤੁਹਾਨੂੰ ਮਿਲੇਗਾ। ਦੋਸਤੋ, ਤੁਸੀਂ ਸਾਰੇ ਕਾਗਜ਼ ਸਹੀ ਤਰੀਕੇ ਲਗਾ ਦਿੰਦੇ ਹੋ ਅਤੇ ਫਾਰਮ ਸਾਫ਼ ਸੁਥਰਾ ਭਰ ਦਿੰਦੇ ਹੋ ਤਾਂ pnb ਬੈਂਕ ਤੋਂ ਲੋਨ ਮਿਲਣਾ ਬਿਲਕੁਲ ਆਸਾਨ ਹੋ ਜਾਂਦਾ ਹੈ। ਚਾਹੇ ਬੈਂਕ ਜਾਂ ਕਿਸੇ ਹੋਰ ਮੋਬਾਇਲ ਐਪ ਤੋਂ ਦੋਵੇਂ ਤਰੀਕੇ ਸੁਰੱਖਿਅਤ ਤੇ ਤੇਜ਼ ਹਨ। ਇਸ ਤਰ੍ਹਾਂ ਤੁਸੀਂ ਲੋਨ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਤੁਹਾਡਾ ਜਿਹੜਾ ਸਿਬਲ ਸਕੋਰ ਸਹੀ ਹੋਵੇ, ਪਹਿਲਾਂ ਤੁਸੀਂ ਪੈਸੇ ਕਿਸੇ ਵੀ ਬੈਂਕ ਦੇ ਨਾਲ ਰੱਖੇ ਹੋਣ, ਤੁਹਾਡੀ ਲਿਮਟ ਵਗੈਰਾ ਜਾਂ ਪਹਿਲਾਂ ਲੋਨ ਕੋਈ ਨਾ ਚੱਲਦਾ ਹੋਵੇ, ਇੱਕ ਲੱਖ ਤੋਂ ਲੈ ਕੇ ਤੁਸੀਂ ਦਸ ਲੱਖ ਰੁਪਏ ਤੱਕ ਦਾ ਵੀ ਲੋਨ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਤਾਂ ਫਿਲਹਾਲ ਇੰਨਾ ਹੀ। ਹੋਰ ਜਾਣਕਾਰੀਆਂ ਦੇ ਲਈ ਚੈਨਲ ਸਬਸਕ੍ਰਾਈਬ ਕਰ ਲਓ ਤੇ ਜਾਂ ਤੁਹਾਨੂੰ ਜ਼ਿਆਦਾ ਜਾਣਕਾਰੀ ਬੈਂਕ ਦੇ ਵਿੱਚੋਂ ਵੀ ਮਿਲ ਜਾਣੀ ਆ। ਫਿਲਹਾਲ ਤੁਹਾਡੇ ਲਈ ਇੰਨਾ ਹੀ, ਧੰਨਵਾਦ।